ਬੋਲੇਗਾ ਬਾਬਾ ਜੀ ਗਲਤ ਹੁਣ।
ਨਾਭਾ ਦੇ ਗੁਰਦੁਆਰਾ ਅਲੋਰਾ ਸਾਹਿਬ ਦੇ ਗ੍ਰੰਥੀ ਨਾਲ ਬੇਦਰਦੀ ਨਾਲ ਮਾਰਕੁੱਟ ਦਾ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਨਸਨੀ ਫੈਲ ਗਈ। ਗ੍ਰੰਥੀ ਦੀ ਮਾਰਕੁੱਟ ਕਰਨ ਵਾਲਿਆਂ ਨੇ ਘਟਨਾ ਦਾ ਵੀਡੀਓ ਵੀ ਬਣਾਇਆ। ਇਹ video social networking sites ਤੇ ਵਾਇਰਲ ਹੋ ਰਿਹਾ ਹੈ। ਮਾਰਕੁੱਟ ਦਾ ਸ਼ਿਕਾਰ ਹੋਣ ਵਾਲਾ ਗ੍ਰੰਥੀ ਅਵਤਾਰ ਸਿੰਘ ਪਿਛਲੇ ਕਰੀਬ ਵੀਹ ਸਾਲਾਂ ਤੋਂ ਨਾਭਾ ਦੇ ਗੁਰਦੁਆਰਾ ਅਲੋਰਾ ਸਾਹਿਬ ਵਿੱਚ ਗ੍ਰੰਥੀ ਵਜੋਂ ਸੇਵਾ ਕਰ ਰਿਹਾ ਹੈ। ਵੀਡੀਓ ਵਿੱਚ ਨਜ਼ਰ ਆ ਰਿਹਾ ਹੈ ਕਿ ਗ੍ਰੰਥੀ ਸਿੰਘ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾ ਰਹੀ ਹੈ। ਉਹਦੇ ਕੱਪੜੇ ਪਾੜ ਦਿੱਤੇ ਗਏ, ਵਾਲ ਖਿੱਚੇ ਗਏ, ਇੱਥੋਂ ਤੱਕ ਕਿ ਸਿੱਖ ਧਰਮ ਦੇ ਪੰਜ ਕਕਾਰਾਂ ਦੀ ਬੇਅਦਬੀ ਕੀਤੀ ਗਈ। ਇਲਜ਼ਾਮ ਨੇ ਕਿ ਮਾਰਕੁੱਟ ਦਾ ਵੀਡੀਓ ਗੁਰਪ੍ਰੀਤ ਨਾਂ ਦੇ ਇੱਕ ਸ਼ਖਸ ਨੇ ਫੇਸਬੁੱਕ ਤੇ ਅਪਲੋਡ ਕੀਤਾ। ਇਸ ਮਾਰਕੁੱਟ ਦੇ ਇਲਜ਼ਾਮ ਖੁਦ ਨੂੰ ਬਾਬਾ ਕਹਾਉਣ ਵਾਲੇ ਕਸ਼ਮੀਰਾ ਸਿੰਘ ਦੇ ਚੇਲਿਆਂ ਤੇ ਲੱਗੇ ਨੇ। ਇਲਜ਼ਾਮ ਹੈ ਕਿ ਕਸ਼ਮੀਰਾ ਸਿੰਘ ਖੁਦ ਨੂੰ ਬਾਬਾ ਮੰਨਣ ਲਈ ਅਵਤਾਰ ਸਿੰਘ ਤੇ ਦਬਾਅ ਬਣਾ ਰਿਹਾ ਸੀ, ਪਰ ਗ੍ਰੰਥੀ ਅਵਤਾਰ ਸਿੰਘ ਨੇ ਇਸ ਤੋਂ ਇਨਕਾਰ ਕਰ ਦਿੱਤਾ। ਇਲਜ਼ਾਮ ਨੇ ਕਿ ਇਹਨਾਂ ਹਮਲਾਵਰਾਂ ਵਿੱਚ ਕਸ਼ਮੀਰਾ ਸਿੰਘ ਦਾ ਡਰਾਈਵਰ ਹਰਜਿੰਦਰ ਸਿੰਘ, ਸੰਦੀਪ ਸਿੰਘ, ਬਹਾਦਰ ਸਿੰਘ, ਵਿਕਰਮ ਸਿੰਘ ਤੇ ਕਾਲਾ ਸਿੰਘ ਨੇ। ਹੁਣ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਵੀ ਚੁੱਕਣ ਦੀ ਤਿਆਰੀ ਹੈ।
ਲਾਹੌਰਾਂ ਸਾਹਿਬ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਨਾਲ ਰਿਹਾ ਹਾਂ। ਜਿਹੜੇ ਉਹਨਾਂ ਦੇ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੇ ਚੇਲੇ ਬਾਲਕੇ ਸੀ, ਉਹਨਾਂ ਨੇ ਮੇਰੇ 'ਤੇ ਦਬਾਅ ਪਾਇਆ ਵੀ ਤੂੰ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਨੂੰ ਗੁਰੂ ਕਹਿ, ਬਲਕਿ ਮਹਾਂਪੁਰਸ਼ਾਂ ਨੇ ਇਹ ਸਿਖਾਇਆ ਸੀ ਵੀ ਤੂੰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਕਹਿਣਾ। ਕੇਸ ਵੀ ਮੇਰੇ ਪੱਟੇ, ਦਸਤਾਰ ਵੀ ਲਾਹੀ ਅਤੇ ਦਾੜ੍ਹੀ ਵੀ ਪੱਟੀ ਮੇਰੀ ਅਤੇ ਕਿਰਪਾਨ ਵੀ ਲਾਹਤੀ, ਕਛਹਿਰਾ ਵੀ ਪਾੜਤਾ। ਇਹ ਉਸ ਤੋਂ ਬਾਅਦ ਇਹਨਾਂ ਨੇ ਬਾਅਦ 'ਚ ਪਤਾ ਲੱਗਿਆ ਮੈਨੂੰ ਵੀ ਇਹਨਾਂ ਨੇ ਮੇਰੀ ਵੀਡੀਓ ਬਣਾਈ ਹੈ। ਵੀਡੀਓ ਬਣਾ ਕੇ ਇਹਨਾਂ ਨੇ ਆਪ ਹੀ ਫੇਸਬੁੱਕ 'ਤੇ, WhatsApp 'ਤੇ ਚਾੜ੍ਹਤੀ, ਜਿਹਦੇ ਵਿੱਚੋਂ ਮੈਂ ਡਰਦਾ ਹੋਇਆ ਮੈਨੂੰ ਚੈਨਲ ਵਾਲਿਆਂ ਦਾ ਸਹਾਰਾ ਲੈਣਾ ਪਿਆ। ਮੇਰੀ ਜਾਨ ਨੂੰ ਖਤਰਾ ਹੈ ਅਤੇ ਮੈਂ ਅਕਾਲ ਤਖਤ ਵਾਲੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਹਾਂ ਕਿ ਮੈਨੂੰ ਮੇਰੀ ਸਹਾਇਤਾ ਕਰਨ।
ਫਿਲਹਾਲ ਪੀੜਤ ਗ੍ਰੰਥੀ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਮੁਤਾਬਕ ਪੂਰੇ ਮਾਮਲੇ ਦੀ ਜਾਂਚ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਖੁਦ ਨੂੰ ਗੁਰੂ ਅਖਵਾਉਣ ਵਾਲਾ ਕਸ਼ਮੀਰਾ ਸਿੰਘ ਫਿਲਹਾਲ ਇਟਲੀ ਵਿੱਚ ਹੈ।